ਯਾਰੀ ਦਿਖਾਈ ਹੋਈ ਹੈ, ਜੇ ਯਾਰੀ 'ਚ ਖੜਨਾ ਹੈ ਤਾਂ ਮਰਨ ਤੱਕ ਖੜੋ, ਨਹੀਂ ਤਾਂ ਨਾ ਖੜੋ।
ਬੰਦਿਆਂ ਨੂੰ ਮੇਰੇ ਹਿਸਾਬ ਨਾਲ ਬਿਲਕੁਲ ਹੀ ਜਿੱਦਾਂ ਸੁਲਤਾਨ ਦਾ ਰੋਲ ਆ, ਉਸੇ ਰੋਲ 'ਚ ਰਹਿਣਾ ਚਾਹੀਦਾ ਜੇ ਯਾਰੀ ਨਿਭਾਉਣੀ ਹੈ।
ਇਹ ਪਿਕਚਰ ਦੇਖ ਕੇ ਮੈਨੂੰ ਐ ਲੱਗਿਆ ਵੀ ਇੱਕ excellent combination, acting, music, direction, ਮਜ਼ਾ ਲਿਆ ਤਾਂ ਉਹ ਸਮਝੋ ਤੁਸੀਂ ਮੈਨੂੰ 2.5-3 ਘੰਟੇ ਪਤਾ ਨਹੀਂ ਲੱਗਿਆ ਕਦੋਂ ਬੰਨ ਕੇ ਬੈਠਾ ਰਿਹਾ ਮੈਂ।
ਯਾਰੀ ਮਿੱਤਰਤਾ ਪਿੱਛੇ ਆਪਾਂ ਕੁਝ ਵੀ ਕਰ ਸਕਦੇ ਹਾਂ ਤੇ ਇਸ ਸਟੋਰੀ ਤੋਂ ਅਸੀਂ ਕਨੈਕਟ ਕਰਦੀ ਹੈ।
ਨਾ ਫਿਲਮ ਬਹੁਤ ਜ਼ਬਰਦਸਤ ਹੈ, ਜਿਵੇਂ ਨਾਮ ਹੀ gangland, ਆਪਣਾ ਸਿੱਪੀ ਗਿੱਲ, ਨਿਸ਼ਾਨ ਭੁੱਲਰ, ਧੀਰਜ ਕੁਮਾਰ ਦੀ ਐਕਟਿੰਗ ਦੇ ਵੱਟ ਕੱਢਤੇ ਹੈ।
मेरे को इतनी अच्छी लगी है, मेरा इंटरेस्ट इधर डलने लग गया बहुत।
ਅਸੀਂ ਇੱਕ ਮਿੰਟ ਲਈ ਵੀ ਅੱਖਾਂ ਇੱਧਰ ਨਹੀਂ ਕਰ ਸਕਦੇ। ਮੂਵੀ ਇਦਾਂ ਦੀ ਸੀ, ਬੰਦਾ ਹਰ ਹਰ ਪਲ ਦੇਖ ਰਿਹਾ ਸੀ ਵੀ ਕਿ ਹੁਣ ਕੀ ਹੋਊਗਾ, ਹੁਣ ਕੀ ਹੋਊਗਾ।
ਭਰੋਸਾ, gangland 'ਚ ਭਰੋਸਾ ਕਿਸੇ ਦੀ ਕਬਰ ਬਣ ਸਕਦਾ ਹੈ।
ਸਿੱਪੀ ਗਿੱਲ ਭਾਈ ਦਾ ਬਹੁਤ ਵਧੀਆ ਸੀਗਾ ਕਰੈਕਟਰ ਤੇ ਨਿਸ਼ਾਨ ਭਾਈ ਦਾ ਬਹੁਤ ਵਧੀਆ, ਸਾਰਿਆਂ ਨੇ ਵਧੀਆ, ਅਮੀਕ ਭਾਈ ਨੇ ਵੀ। ਤੇ ਇਦਾਂ ਦੀਆਂ ਮੰਨੀਆਂ ਚਾਹੀਦੀਆਂ ਫਿਲਮਾਂ ਹੋਰ ਥੋੜਾ ਜਿਹਾ ਸਿਨੇਮਾ ਨਾ ਮੀਨਸ ਆਪਾਂ ਥੋੜਾ ਜਿਹਾ ਪਿੱਛੇ ਫਿਰਦੇ ਹਾਂ, ਬਟ ਦੇ ਵਾਸ ਗੁੱਡ। ਆਪਾਂ ਇਦਾਂ ਦੀ ਹੋਣੀ ਚਾਹੀਦੀਆਂ, ਅਪ ਟੂ the mark ਸੀਗਾ।
ਜੀ ਬਿਲਕੁਲ, ਮੈਨੂੰ ਲੱਗਦਾ cinema is also about entertainment also, but ਮੈਂ ਤੁਹਾਡੇ ਕੋਲੋਂ ਜਾਣਨਾ ਚਾਹਾਂਗੀ ਕਿ ਫਿਲਮ ਦੇਖਣ ਤੋਂ ਬਾਅਦ ਯਾਰੀ ਦੀ ਡੈਫੀਨੇਸ਼ਨ ਕਿੱਦਾਂ ਮਹਿਸੂਸ ਕਰਦੇ ਹੋ?
ਯਾਰੀ ਮੈਮ ਹੁਣ ਲਹੂ ਚ ਹੈ ਜੀ, ਉੱਪਰੋਂ ਪੰਜਾਬੀ ਤੇ ਆਪਣੇ ਤੇ ਲਹੂ ਚ ਹੈ ਨਾ, ਆਪਣੇ ਤੇ ਲਾਈਫ ਦੀ ਜਰਨੀ ਜਿਹੜੀ ਹੁੰਦੀ ਹੈ, ਹਰ ਇੱਕ ਦੀ ਜਰਨੀ ਦੇ ਵਿੱਚ ਮੋਸਟ ਇੰਪੋਰਟੈਂਟ ਹੁੰਦੀ ਹੈ ਉਹ ਯਾਰੀ ਵਾਲਾ ਪਾਰਟ ਹੈ ਨਾ। ਹਰ ਇੱਕ ਦੀ ਯਾਰੀ ਦੋਸਤੀ ਹੁੰਦੀ ਹੈ, ਮਿੱਤਰਤਾ ਹੁੰਦੀ ਹੈ। So it's a big big example, ਵਧੀਆ ਐਗਜ਼ਾਮਪਲ ਹੈ ਕਿ ਇਦਾਂ ਹੋਣਾ ਚਾਹੀਦਾ ਹੈ, ਠੀਕ ਹੈ। ਯਾਰੀ ਮਿੱਤਰਤਾ ਪਿੱਛੇ ਆਪਾਂ ਕੁਝ ਵੀ ਕਰ ਸਕਦੇ ਹਾਂ ਤੇ ਇਸ ਸਟੋਰੀ ਤੋਂ ਅਸੀਂ ਕਨੈਕਟ ਕਰਦੀ ਹੈ, ਆਪਾਂ ਕਨੈਕਟ ਹੁੰਦੇ ਹਾਂ ਨਾਲ। ਵਾਸ ਗੁੱਡ।
ਕਿਹੜਾ ਐਲੀਮੈਂਟ ਫਿਲਮ ਦਾ ਤੁਹਾਨੂੰ ਸਭ ਤੋਂ ਵਧੀਆ ਲੱਗਿਆ ਜਿਹੜਾ ਤੁਸੀਂ ਆਡੀਅੰਸ ਤੱਕ ਲੈ ਕੇ ਆਉਣਾ ਚਾਹੋਗੇ?
ਮੈਮ, ਇਹ ਇੱਕ ਬੇਸਿਕ ਸਟੋਰੀ ਹੈ, ਮੈਨੂੰ ਲੱਗਦਾ ਕਿ ਆਪਣੇ ਗਰਾਊਂਡ ਲੈਵਲ ਤੇ ਚੀਜ਼ਾਂ ਬਹੁਤ ਹੁੰਦੀਆਂ ਨੇ ਆਪਣੇ ਕਲਚਰ ਦੇ ਵਿੱਚ, ਹੈ ਨਾ, ਲਾਗ ਡਾਟ, ਯਾਰੀ ਮਿੱਤਰਤਾ ਤੇ ਜਿੱਦਾਂ ਬਿਟਰੇਲਸ, ਹੈ ਨਾ, ਇਹ ਸਾਰਾ ਕੁਝ, ਤੇ ਉਸ ਨੂੰ ਬਹੁਤ ਵਧੀਆ ਤਰੀਕੇ ਨਾਲ ਐਕਸਪਲੇਨ ਕਰਦੀ ਹੈ ਫਿਲਮ।
ਕਿੰਨੇ ਸਟਾਰਸ ਦੇਣਾ ਚਾਹੋਗੇ ਪੰਜ ਵਿੱਚ?
5।
Thank you so much.
Thank you.
ਬਹੁਤ ਸੋਹਣੀ ਮੂਵੀ ਹੈ ਜੀ।
ਫਿਲਮ ਦੇਖਣ ਤੋਂ ਬਾਅਦ ਕੀ ਕਹਿਣਾ ਚਾਹੋਗੇ ਯਾਰੀ ਬਾਰੇ ਖਾਸ ਕਰ?
ਇਹ ਬਹੁਤ ਵਧੀਆ ਮਿਸਾਲ ਦਿੱਤੀ ਹੈ ਤੇ ਬੰਦਿਆਂ ਨੂੰ ਮੇਰੇ ਹਿਸਾਬ ਨਾਲ ਬਿਲਕੁਲ ਹੀ ਜਿੱਦਾਂ ਸੁਲਤਾਨ ਦਾ ਰੋਲ ਆ, ਉਸੇ ਰੋਲ 'ਚ ਰਹਿਣਾ ਚਾਹੀਦਾ ਜੇ ਯਾਰੀ ਨਿਭਾਉਣੀ ਹੈ ਤੇ।
ਜੀ, ਪੰਜਾਂ ਵਿੱਚੋਂ ਕਿੰਨੇ ਸਟਾਰਸ?
5 ਆਊਟ ਆਫ 10।
ਐਕਟਿੰਗ ਕਿਹਦੀ ਐਂਟਰਟੇਨਿੰਗ ਲੱਗੀ?
ਆਪਣਾ ਨਿਸ਼ਾਨ ਦੀ ਤੇ ਸਿੱਪੀ ਦੀ।
ਓਕੇ, ਐਕਟਿੰਗ ਕਿਹਦੀ ਸਕਰੀਨ ਤੇ ਤੁਹਾਨੂੰ ਐਂਟਰਟੇਨਿੰਗ?
ਮੇਰਾ ਬੈਸਟ ਫਰੈਂਡ ਧੀਰਜ ਕੁਮਾਰ ਤੇ ਮੇਰਾ ਵੱਡਾ ਭਰਾ ਹਰਫ ਚੀਮਾ ਤੇ ਆਫ ਕੋਰਸ ਸਿੱਪੀ ਗਿੱਲ ਭਾਜੀ ਵੀ, they are all amazing. ਬਹੁਤ ਸੋਹਣੀ ਮੂਵੀ ਹੈ।
ਵੈਸੇ ਤਾਂ ਮੁੰਡਿਆਂ ਦੀ ਤੇ ਪੰਜਾਬੀਆਂ ਦੀ ਯਾਰੀ ਹਮੇਸ਼ਾ ਮੰਨੀ ਜਾਂਦੀ ਹੈ, ਪਰ gangland ਦੇਖਣ ਤੋਂ ਬਾਅਦ ਯਾਰੀ ਬਾਰੇ ਕੀ ਕਹੋਗੇ?
ਯਾਰੀ ਜ਼ਿੰਦਾਬਾਦ ਹਮੇਸ਼ਾ ਲਈ। Thank you, thank you so much.
ਕਿੰਨੇ ਸਟਾਰਸ?
Sorry?
ਕਿੰਨੇ ਸਟਾਰਸ ਦੇਣਾ ਚਾਹੋਗੇ?
10 out of 10, undoubtedly. Thank you.
ਨਾ ਫਿਲਮ ਬਹੁਤ ਜ਼ਬਰਦਸਤ ਹੈ, ਜਿਵੇਂ ਨਾਮ ਹੀ gangland, ਆਪਣਾ ਸਿੱਪੀ ਗਿੱਲ, ਨਿਸ਼ਾਨ ਭੁੱਲਰ, ਧੀਰਜ ਕੁਮਾਰ ਦੀ ਐਕਟਿੰਗ ਦੇ ਵੱਟ ਕੱਢਤੇ ਹੈ। ਮਤਲਬ ਫਿਲਮ ਜਿਵੇਂ ਦੇਖਦੇ ਨਾ ਸਾਊਥ ਦੀ ਫਿਲਮ ਪੁਸ਼ਪਾ 3, ਬਾਹੂਬਲੀ, ਮਤਲਬ ਐਕਟਿੰਗ ਇੰਨੀ ਜ਼ਬਰਦਸਤ ਹੁੰਦੀ ਹੈ ਤੇ ਐਕਟਿੰਗ ਦੇ ਸਿਰ ਤੇ ਹੀ ਹਜ਼ਾਰਾਂ ਕਰੋੜ ਕਮਾਉਂਦੇ ਆ। ਉਵੇਂ ਹੀ ਪੰਜਾਬੀ ਸਿਨੇਮਾ 'ਚ ਨਾ ਐਕਸ਼ਨ ਫਿਲਮ ਦੀ ਬਹੁਤ ਲੋੜ ਹੈ। ਇਹ 'ਚ ਡਾਇਲੋਗਸ ਬਹੁਤ ਜ਼ਬਰਦਸਤ ਹੈ, ਕਾਲਜ ਦਾ ਦਿਖਾਇਆ ਗਿਆ ਹੈ, ਪੂਸੂ ਸੁਪੂ ਗਰੁੱਪ ਹੁੰਦੇ ਸੀ, ਮਤਲਬ ਬਹੁਤ, ਮਤਲਬ ਇੱਕ ਸਕਿੰਟ ਵੀ ਬੰਦਾ ਬੋਰ ਨਹੀਂ ਹੁੰਦਾ। ਡਾਇਲੋਗ ਮਤਲਬ ਬਾਰ-ਬਾਰ ਦੇਖਦਾ ਬੰਦਾ ਕਿ ਅੱਗੇ ਸਸਪੈਂਸ ਹੁੰਦਾ ਹੈ ਕਿ ਫਿਲਮ 'ਚ ਕਿਆ ਹੋਊਗਾ।
ਸੋ ਕੀ ਕਹਿਣਾ ਚਾਹੋਗੇ ਯਾਰੀ ਬਾਰੇ? ਖਾਸ ਕਰ ਫਿਲਮ ਦੇ ਵਿੱਚ ਬਹੁਤ ਸੋਹਣੀ ਡੈਫੀਨੇਸ਼ਨ ਦਿੱਤੀ ਗਈ ਹੈ।
ਯਾਰੀ ਦਿਖਾਈ ਹੋਈ ਹੈ, ਜੇ ਯਾਰੀ 'ਚ ਖੜਨਾ ਹੈ ਤਾਂ ਮਰਨ ਤੱਕ ਖੜੋ, ਨਹੀਂ ਤਾਂ ਨਾ ਖੜੋ।
ਪੰਜ ਵਿੱਚੋਂ ਕਿੰਨੇ ਸਟਾਰ?
ਪੰਜੂ ਪੰਜ ਹੈ ਜੀ ਪੂਰੇ ਫੁੱਲ।
gangland ਕਿਹੋ ਜਿਹੀ ਲੱਗੀ?
ਬਹੁਤ ਵਧੀਆ ਮੂਵੀ ਹੈ ਜੀ। ਸਾਰੇ ਵੱਖਰਾ ਕਨਸੈਪਟ ਹੈ ਬਹੁਤ ਜ਼ਿਆਦਾ। ਜਿਨ੍ਹਾਂ ਨੇ ਵੀ ਐਕਟਿੰਗ ਕੀਤੀ ਹੈ, ਜਿਵੇਂ ਡੈਵੀ ਗਰੇਵਾਲ ਆਪਣੇ ਐਨੀਮਲ ਮੂਵੀ 'ਚ ਆਏ ਸੀਗੇ, ਸਿੱਪੀ ਗਿੱਲ ਬਾਈ ਜੀ ਬਹੁਤ ਸੋਹਣਾ ਐਕਟ ਕੀਤਾ ਤੇ ਮੂਵੀ ਦਾ ਕਨਸੈਪਟ ਬਹੁਤ ਵਧੀਆ ਤੇ ਹਰੇ ਬੰਦੇ ਨੂੰ ਦੇਖਣੀ ਚਾਹੀਦੀ ਮੂਵੀ।
ਜੀ, ਫਿਲਮ ਦੇ ਵਿੱਚ ਐਕਸ਼ਨ ਔਰ ਡਾਇਲੌਗਸ ਦੀ ਜੇਕਰ ਗੱਲ ਕਰੀਏ, ਮੈਨੂੰ ਲੱਗਦਾ ਹੈ ਕਾਫੀ ਫਰੈਸ਼ਨੈਸ ਹੈ।
ਬਹੁਤ ਜ਼ਿਆਦਾ ਵਧੀਆ ਐਕਸ਼ਨ ਹੈ ਤੇ ਡਾਇਲੌਗ ਪੂਰੇ ਵਧੀਆ ਨੇ, ਮਤਲਬ ਇੱਕ ਅਲੱਗ ਫੀਲ ਆਉਂਦੀ ਹੈ ਮੂਵੀ ਦੇਖ ਕੇ।
ਕਿਹਦੀ ਸਕਰੀਨ ਅਪੀਅਰੈਂਸ ਤੁਹਾਨੂੰ ਬਹੁਤ ਐਂਟਰਟੇਨਿੰਗ ਲੱਗ ਰਹੀ ਸੀ? ਕਿਹਦੇ ਸਕਰੀਨ ਤੇ ਆਉਣ ਨਾਲ ਤੁਹਾਨੂੰ ਬਾਰ-ਬਾਰ ਲੱਗ ਰਿਹਾ ਸੀ ਕਿ ਵਾਕਈ this is called gangland film?
ਜੀ, ਬਹੁਤ ਇੱਕ ਮੂਵੀ ਨੇ ਨਾ ਇੱਕ ਮਾਹੌਲ ਇਦਾਂ ਦਾ ਬਣਾ ਕੇ ਰੱਖਿਆ ਵੀ ਅਸੀਂ ਇੱਕ ਮਿੰਟ ਲਈ ਵੀ ਅੱਖਾਂ ਇੱਧਰ ਨਹੀਂ ਕਰ ਸਕਦੇ। ਮੂਵੀ ਇਦਾਂ ਦੀ ਸੀ, ਬੰਦਾ ਹਰ ਹਰ ਪਲ ਦੇਖ ਰਿਹਾ ਸੀ ਵੀ ਕਿ ਹੁਣ ਕੀ ਹੋਊਗਾ, ਹੁਣ ਕੀ ਹੋਊਗਾ।
ਆਲਰਾਈਟ, ਪੰਜਾਂ ਵਿੱਚੋਂ ਕਿੰਨੇ ਸਟਾਰਸ?
5।
ਮੈਮ, ਫਿਲਮ ਦੇਖ ਕੇ ਆਏ ਹੋ, gangland ਕਿਹੋ ਜਿਹੀ ਲੱਗੀ?
ਬਹੁਤ ਵਧੀਆ, ਬਹੁਤ ਸੋਹਣੀ ਸਟੋਰੀ ਸੀਗੀ ਐਂਡ ਐਕਟਿੰਗ ਸਭ ਦੀ ਬਹੁਤ, ਡਾਇਲੋਗ ਬਹੁਤ ਵਧੀਆ ਸੀਗੇ।
ਜੀ, ਕਿਹਦੀ ਐਕਟਿੰਗ ਤੁਹਾਨੂੰ ਸਕਰੀਨ ਤੇ ਜ਼ਿਆਦਾ ਐਂਟਰਟੇਨਿੰਗ ਲੱਗ ਰਹੀ ਸੀ ਜਾਂ ਕਿਹਦੀ ਅਪੀਅਰੈਂਸ ਤੁਹਾਨੂੰ ਸਕਰੀਨ ਤੇ ਲੱਗ ਰਿਹਾ ਸੀ ਕਿ ਵਾਓ?
ਪਰਸਨਲੀ ਮਤਲਬ ਨਿਸ਼ਾਨ ਭੁੱਲਰ ਦੀ ਬਹੁਤ ਵਧੀਆ ਲੱਗ ਰਹੀ ਸੀ and Sippy Gill no doubt good ਸੀਗੇ।
ਮੈਮ, ਇਸ ਫਿਲਮ ਦੇ ਵਿੱਚ ਕਾਲਜ ਦੇ ਵਿੱਚ ਜਿਹੜੀ ਪ੍ਰਧਾਨਗਿਰੀਆਂ ਹੁੰਦੀਆਂ, ਜੋ ਉੱਥੇ ਪੋਲਿਟਿਕਸ ਹੁੰਦੀ ਹੈ, ਉਸ ਦੇ ਨਾਲ ਨਾਲ ਯਾਰੀ ਦੀ ਵੀ ਡੈਫੀਨੇਸ਼ਨ ਨੂੰ ਬਹੁਤ ਬਿਊਟੀਫੁਲੀ ਡਿਫਾਈਨ ਕੀਤਾ ਗਿਆ। ਯਾਰੀ ਨੂੰ ਕਿੱਦਾਂ ਤੁਸੀਂ ਸਮਝਦੇ ਹੋ ਇਸ ਫਿਲਮ ਨੂੰ ਦੇਖਣ ਤੋਂ ਬਾਅਦ?
ਮਤਲਬ ਦੇਖਣ ਤੋਂ ਬਾਅਦ ਇਹੀ ਹੈ ਕਿ ਯਾਰੀ ਲਈ ਤੁਸੀਂ ਕੁਝ ਵੀ ਕਰ ਸਕਦੇ ਹੋ, ਕੁਝ ਵੀ ਬੰਦਾ ਕਰ ਸਕਦਾ ਹੈ। ਜੇ ਤੁਹਾਡੇ ਟਰੂ ਫਰੈਂਡਸ ਹੁੰਦੇ ਆ ਤਾਂ ਤੁਸੀਂ ਸਭ ਕੁਝ ਕਰ ਸਕਦੇ ਹੋ ਤੇ ਇਹੀ ਮੂਵੀ 'ਚ ਦਿਖਾਇਆ ਕਿ ਐਂਡ we ਉਹਦੇ ਨਾਲ ਹੀ ਹੋਇਆ ਕਿ ਯਾਰਾਂ ਪਿੱਛੇ ਐਂਡ। ਬਹੁਤ ਸੋਹਣੀ ਮੂਵੀ ਸੀ। ਕਾਲਜ 'ਚ ਜੋ ਉਹਨਾਂ ਨੇ ਦਿਖਾਇਆ ਕਿ ਇੱਕ ਦੋਨੋਂ ਟਾਈਪ ਦੇ ਲੋਕ ਦਿਖਾਏ ਆ, ਗਲਤ ਵੀ ਐਂਡ ਸਹੀ ਵੀ, ਬਹੁਤ ਸੋਹਣੀ ਸੀ।
ਤੁਸੀਂ ਕੀ ਸਮਝਦੇ ਹੋ ਕਿ ਰਿਸ਼ਤਾ ਖੂਨ ਦਾ ਹੁੰਦਾ ਹੈ ਜਾਂ ਖੂਨ ਤੋਂ ਇਲਾਵਾ ਵੀ ਰਿਸ਼ਤੇ ਨਿਭਾਏ ਜਾ ਸਕਦੇ?
ਮੈਨੂੰ ਪਰਸਨਲੀ ਮੇਰੇ ਖੁਦ ਦੇ ਰਿਲੇਸ਼ਨ ਨੇ, ਮੈਨੂੰ ਲੱਗਦਾ ਖੂਨ ਤੋਂ ਜ਼ਿਆਦਾ ਜਿਹਦੇ ਨਾਲ ਤੁਹਾਡਾ ਦਿਲੋਂ ਰਿਸ਼ਤਾ, ਉਹ ਬਹੁਤ ਜ਼ਿਆਦਾ। ਟਾਈਟਲ Song ਮੈਨੂੰ ਬਹੁਤ ਪਸੰਦ ਹੈ ਕਿਉਂਕਿ ਮੇਰੇ ਬੇਟੇ ਨੇ ਗਾਇਆ।
ਕੰਗ੍ਰੈਚੁਲੇਸ਼ਨ।
ਮਿਜਾਜ਼ ਉਹਦਾ ਨਾਮ ਹੈ। ਹਾਂਜੀ।
ਸੋ ਬਹੁਤ ਬਹੁਤ ਮੁਬਾਰਕਬਾਦ ਹੈ, 2 ਦੇ ਲਈ ਵੀ ਮੁਬਾਰਕਬਾਦ ਹੈ ਫਿਰ ਤਾਂ ਤੁਹਾਨੂੰ ਐਂਡ ਇਸ ਫਿਲਮ ਦੇ ਲਈ ਵੀ thank you so very much.
Thank you.
Sir, Gangland ਦੇਖ ਕੇ ਆਇਓ, ਕਿਹੋ ਜਿਹੀ ਲੱਗੀ?
ਮੈਡਮ, ਮੈਂ ਵੈਸੇ ਕਾਮੇਡੀ ਫਿਲਮ ਜ਼ਿਆਦਾ ਦੇਖਦਾ, ਇਹ ਪਿਕਚਰ ਦੇਖ ਕੇ ਮੈਨੂੰ ਐ ਲੱਗਿਆ ਵੀ ਇੱਕ excellent combination, acting, music, direction, ਮਜ਼ਾ ਲਿਆ ਤਾਂ ਉਹ ਸਮਝੋ ਤੁਸੀਂ ਮੈਨੂੰ 2.5-3 ਘੰਟੇ ਪਤਾ ਨਹੀਂ ਲੱਗੇ ਕਦੋਂ ਬੰਨ ਕੇ ਬੈਠਾ ਰਿਹਾ ਮੈਂ।
ਓਕੇ, ਸੋ ਕਿਹਦੀ ਐਕਟਿੰਗ ਔਰ ਅਪੀਅਰੈਂਸ ਤੁਹਾਨੂੰ ਸਕਰੀਨ ਤੇ ਬਹੁਤ ਵਧੀਆ ਲੱਗ ਰਹੀ ਸੀ?
I like it. ਮੈਂ ਕਹਿੰਦਾ ਝਟਕਾ ਦੇਤਾ ਫਿਲਮ ਨੇ, ਮਜ਼ਾ ਲਿਆ ਤਾਂ।
ਐਕਟਿੰਗ ਕਿਹਦੀ ਵਧੀਆ ਲੱਗੀ?
ਕੱਲਾ ਬੰਦਾ ਤਾਂ ਕਹਿਣਾ ਗਲਤ ਹੈ, ਤਾਂ ਮੈਂ ਤਾਂ ਸਾਰੀ ਟੀਮ ਨੂੰ ਹੀ ਮਤਲਬ ਕਹੂੰਗਾ ਵੀ ਸਾਰਿਆਂ ਨੇ ਮਿਹਨਤ ਬਹੁਤ ਅੱਛੀ, ਅਲਟੀਮੇਟ ਮਜ਼ਾ।
Thank you. ਹਾਂਜੀ, ਤੁਹਾਨੂੰ ਕਿਹੋ ਜਿਹੀ ਲੱਗੀ?
ਹਾਂਜੀ, ਕੰਬੀਨੇਸ਼ਨ ਆਫ
Action and emotional, ਮਤਲਬ ਫੈਮਿਲੀ ਮੂਵੀ ਵੀ ਹੈ, ਐਕਸ਼ਨ ਵੀ ਹੈ, ਮਤਲਬ ਇਹਦੇ ਵਿੱਚ ਹਰ ਕੁਝ ਕਵਰ ਹੋ ਰਿਹਾ ਹੈ ਜੋ ਆਪਾਂ ਇੱਕ ਚਾਹੁੰਦੇ ਹੈ ਦੇਖਣ ਲਈ ਫੈਮਿਲੀ। ਤਾਂ ਬਹੁਤ ਵਧੀਆ ਵਧੀਆ ਕਨਸੈਪਟ ਹੈ, ਇੱਕ ਡਿਫਰੈਂਟ ਚੀਜ਼ ਆਈ ਹੈ, ਤਾਂ ਮਸਟ ਵਾਚ।
ਅੱਛਾ, ਬੀਇੰਗ ਅ ਬॉय ਤੁਹਾਨੂੰ ਕੀ ਲੱਗਦਾ ਹੈ, ਇੱਕ ਤਾਂ ਫਰੈਂਡਸ਼ਿਪ ਨੂੰ ਕੀ ਡਿਫਾਈਨ ਕਰਦੇ ਹੋ ਫਿਲਮ ਦੇਖਣ ਤੋਂ ਬਾਅਦ, ਫਿਲਮ ਦੇ ਵਿੱਚ ਡਿਫਾਈਨ ਕੀਤਾ ਗਿਆ ਹੈ। ਦੂਸਰਾ, ਖੂਨ ਦੇ ਰਿਸ਼ਤੇ ਜ਼ਿਆਦਾ ਹੁੰਦੇ ਆ ਵਧੀਆ ਜਾਂ ਫਿਰ ਬਿਨਾਂ ਖੂਨ ਤੋਂ ਵੀ ਰਿਸ਼ਤੇ ਸੋਹਣੇ ਨਿਭਾਏ ਜਾ ਸਕਦੇ ਆ?
ਦੇਖੋ, ਹਰ ਰਿਲੇਸ਼ਨ ਆਪਣੀ ਜਗ੍ਹਾ ਇੱਕ ਉਹਦੇ ਇੱਕ ਅਲੱਗ ਦਰਜਾ ਹੈ।
ਨਹੀਂ, gangland ਦੇ ਹਿਸਾਬ ਨਾਲ ਪੁਆਇੰਟ ਆਫ
ਨਹੀਂ, ਦੇਖੋ, ਆਪਾਂ ਇਹ ਇੱਕ ਸਟੋਰੀ ਹੈ, ਮਸਟ ਵਾਚ, ਬਟ ਬਾਕੀ ਮੇਰੇ ਰਿਵਿਊ ਇਦਾਂ ਹੀ ਹੈ, ਉਹੀ ਸੇਮ ਰਹਿਣਗੇ ਕਿ ਮਸਟ ਵਾਚ।
बहुत अच्छी लगी। यूजली मेरा फाइटिंग फिल्म्स की तरफ कम इंटरेस्ट होता है, बट ये फर्स्ट फिल्म है मेरी लाइफ की जो मेरे को इतनी अच्छी लगी, अब मेरा इंटरेस्ट इधर डलने लग गया। बहुत बहुत अच्छी थी।
ਕਿਹਦੀ ਐਕਟਿੰਗ ਤੁਹਾਨੂੰ ਅੱਛੀ ਲੱਗ ਰਹੀ ਸੀ ਸਕਰੀਨ ਤੇ?
वैसे तो सबकी बहुत अच्छी थी, बट हर्फ चीमा, उनकी मैं पर्सनली बहुत बड़ी फैन हूँ। <laughs>
ਓਕੇ, ਤਾਂ ਫਿਰ ਮਤਲਬ ਦੁੱਖ ਤਾਂ ਨਹੀਂ ਲੱਗਿਆ ਜਦੋਂ ਜਦੋਂ ਐਕਸ਼ਨ ਉਹਨਾਂ ਦੇ ਅਗੇਂਸਟ ਹੋਇਆ?
मैं एंड में रो भी पड़ी हूँ वैसे तो, <laughs> दुख तो हो रहा था, बट बहुत।
ਓਕੇ, ਇਸ ਫਿਲਮ ਦੇ ਵਿੱਚ ਵੈਸੇ ਮੁੰਡਿਆਂ ਦੀ ਫਰੈਂਡਸ਼ਿਪ ਦੀ ਗੱਲ ਕੀਤੀ ਗਈ ਹੈ, ਬਟ ਵੈਸੇ ਫਰੈਂਡਸ਼ਿਪ ਨੂੰ ਤੁਸੀਂ ਕਿੱਦਾਂ ਦੇਖਦੇ ਹੋ gangland ਫਿਲਮ ਦੇ ਪੁਆਇੰਟ ਆਫ View ਨਾਲ?
फ्रेंडशिप, अरे मैं तो ऐसा लगता है बहुत अच्छे मैसेजेस दिए हैं हर वे में, नशे के वे में भी और फ्रेंडशिप के वे में भी। बहुत अच्छा लगा कि इतना ज़्यादा भाईचारा था सब में, बहुत अच्छी चीज़ थी। और ये भी दिखाया कि ब्लड रिलेशन ना भी हो तो भी मतलब वो यूनिटी वाली चीज़, तो बहुत अच्छा था।
ਕਿੰਨੇ ਸਟਾਰਸ ਦੇਣਾ ਚਾहेंगे?
अरे 10 on 10।
Thank you so much, thank you, thanks a lot.